ਵਿਚਾਰ ਆ ਫੇਰ ਤੁਹਾਡਾ ਮਾਤਾ ਜੀ ਬਾਰੇ?
ਕਾਹਦਾ? ਮਾਸੀ ਆ ਸਾਡੀ, ਮਾਸੀ ਆ khalsa ਦੀ, ਨੈਣਾਂ ਦੇਵੀ ਸਾਡੀ ਮਾਸੀ ਆ।
ਹੈ? ਕਾ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਆ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਕੁਝ ਨਿਹੰਗ ਸਿੰਘ ਵੀਰ ਹਾਸਾ ਠੱਠਾ ਕਰਦੇ ਨਜ਼ਰ ਆਉਂਦੇ ਨੇ, ਜਿਹੜੇ ਕਿ mata rani ਦੀਆਂ ਫੋਟੋਆਂ ਦੇ ਅੱਗੇ ਖੜੇ ਹੁੰਦੇ ਨੇ। ਉਹਨਾਂ ਦੇ ਵਿੱਚੋਂ ਹੀ ਇੱਕ ਨਿਹੰਗ ਸਿੰਘ ਵੀਰ ਪੁੱਛਦਾ ਹੈ ਕਿ khalsa ਜੀ, ਤੁਹਾਡਾ ਕੀ ਵਿਚਾਰ ਹੈ ਮਾਤਾ ਨੈਣਾਂ ਦੇਵੀ ਜੀ ਬਾਰੇ? ਤਾਂ ਅੱਗੋਂ khalsa ਜੀ ਜਵਾਬ ਦਿੰਦੇ ਨੇ ਕਿ ਮਾਤਾ ਨੈਣਾਂ ਦੇਵੀ ਜੀ ਜਿਹੜੀ ਹੈ ਉਹ khalsa ਦੀ ਮਾਸੀ ਹੈ। ਤਾਂ ਸਾਰੇ ਲੋਕ ਹੱਸਣ ਲੱਗ ਜਾਂਦੇ ਨੇ। ਇਸ ਕਰਕੇ ਹੀ ਸ਼ਾਇਦ ਇਸ ਵੀਡੀਓ ਦੇ ਥੱਲੇ ਕੁਝ ਕੁ ਕਮੈਂਟ ਆਏ ਨੇ, ਜਿਨ੍ਹਾਂ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ khalsa ਜੀ ਹੋਰੀ ਮਾਤਾ ਨੈਣਾਂ ਦੇਵੀ ਜੀ ਦਾ ਮਜ਼ਾਕ ਉਡਾ ਰਹੇ ਨੇ, ਇੱਥੇ ਮਜ਼ਾਕ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ। ਪਰ ਆਪਾਂ ਇਹ ਗੱਲ ਨਹੀਂ ਕਹਿੰਦੇ। ਹੋ ਸਕਦਾ ਹੈ ਨਿਹੰਗ ਸਿੰਘ ਵੀਰਾਂ ਨੇ ਕਿਸੇ ਗ੍ਰੰਥ ਦੇ ਵਿੱਚ ਪੜ੍ਹਿਆ ਹੋਵੇ, ਧਾਰਮਿਕ ਗ੍ਰੰਥਾਂ ਦੇ ਵਿੱਚੋਂ ਇਹ ਗੱਲ ਸੁਣੀ ਹੋਵੇ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ? ਤੁਹਾਨੂੰ ਕੀ ਲੱਗਦਾ ਹੈ ਕਿ khalsa ਜੀ ਹੋਰੀ ਮਜ਼ਾਕ ਕਰ ਰਹੇ ਨੇ ਜਾਂ ਫਿਰ ਸੀਰੀਅਸ ਕਹਿ ਰਹੇ ਨੇ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜਰੂਰ ਲਿਖੋ ਜੇ। ਉੱਤੇ ਹੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ। ਹੁਣ ਤੁਸੀਂ ਦੇਖੋ ਇਹ ਵੀਡੀਓ।
ਬਾਬਾ ਜੀ, ਕੀ ਵਿਚਾਰ ਆ ਫੇਰ ਤੁਹਾਡਾ ਮਾਤਾ ਜੀ ਬਾਰੇ?
ਕਾਹਦਾ? ਮਾਸੀ ਆ ਸਾਡੀ, ਮਾਸੀ ਆ khalsa ਦੀ, ਨੈਣਾਂ ਦੇਵੀ ਸਾਡੀ ਮਾਸੀ ਆ।
ਹੈ? ਕਾ
nihang singh ਚੱਲ ਜਾਂਦੇ ਉੱਥੇ ਮਿਲਣ ਮਾਸੀ ਨੂੰ।
ਸੁਣ ਲਓ ਵੀ ਸਾਰੇ ਜਣੇ, ਹੁਣ ਜੇ ਮੇਲਾ ਹੋਇਆ ਤੇ ਸਾਰਿਆਂ ਨੇ ਜਾਣਾ ਜ਼ਰੂਰ ਆ ਮਾਸੀ ਕੋ।
ਹਾਂ,
ਕਿਹੜੀ ਬਾਬਾ ਜੀ?
khalsa ਦੀ ਮਾਸੀ ਆ।
ਸੱਚੀ ਗੱਲ ਆ?
ਲੈ ਹੋਰ ਮਜ਼ਾਕ ਛੋੜੋ, ਸਾਡੀ ਜਿਹੜੀ ਮਾਤਾ ਮਾਤਾ ਸਾਹਿਬ ਦੇਵਾ ਆ, ਸਾਰੀਆਂ ਉਹਦੀਆਂ ਹੀ ਭੈਣਾਂ ਆ। ਸ਼ਕਤੀ ਸ਼ਕਤਾ ਹਨਾ, ਪਰਮੇਸ਼ਰ ਨੇ ਆਪ ਆਪਣਾ ਹੁਕਮ ਪ੍ਰਗਟ ਕੀਤਾ।
ਠੀਕ ਹੈ ਜੀ, ਠੀਕ ਹੈ ਜੀ।
ਸ਼ਕਤੀ ਤੇ ਸ਼ਕਤਾ ਉਹ ਆਪੇ ਹੀ ਖੇਡ ਆ ਸਾਰੀ ਉਹਦੀ। ਫੇ ਹੈ ਤਾਂ ਸਾਰਾ ਕੁਝ ਸਾਡਾ ਹੀ ਆ। ਠੀਕ ਆ।